ਜਦ ਨੇ ਮੈਨੂੰ ਭੁੱਖ ਲੱਗੀ ਸੀ ਪਿੱਛੇ ਖੜੀ ਸੀ ਮੈਂ ਅੱਛਾ ਅੱਛਾ ਰੋਟੀ ਨਾਲ ਖਾਣ ਗਈ ਬਈ ਸੀ ਅੱਛਾ ਪਰ ਇੱਕ ਗੱਲ ਆਪੂ ਢੋ ਹਾਂ ਇਹ ਸਾਰੇ ਜਿੰਨੇ ਪਿੰਡਾਂ ਵਾਲੇ ਐ ਤੁਹਾਡੇ ਵਾਂਗੂ ਸ਼ਹਿਰਾਂ ਵਾਲੇ ਨਹੀਂ ਵੀ ਅਸੀਂ ਸ਼ਹਿਰਾਂ ਵਾਲੀਆਂ ਹੁੰਨੀਆਂ ਹੈ ਪੜੀਆਂ ਲਿਖੀਆਂ ਹੁੰਨੀਆਂ ਹੈ ਇੰਟੈਲੀਜੈਂਟ ਹੁੰਨੀਆਂ ਨਿੱਕੇ ਬੇ ਜਦੋਂ ਸਵੇਰੇ ਉੱਠਦੀਆਂ ਆਪਣੇ ਘਰ ਵਾਲੀ ਬੈਟਟੀ ਲੈ ਕੇ ਜਾਂਦੀਆਂ ਜਾਂ ਮਿੰਨਾ ਮਿੰਨੇ ਦੇ ਗਾਣੇ ਗਾਉਣੀਆਂ ਪਤਾ ਕਿਵੇਂ ਕਿਵੇਂ ਉਠੋ ਜੀ ਥੋੜੀ ਜਾਨ ਗੋਟੇ ਡੇੜੇ ਗੁੱਡ ਮਾਰਨਿੰਗ ਸਾਡੇ ਤਾਂ ਤੜਕੇ ਉੱਠਣ ਸਾਰੀ ਕਹਿਣਗੀਆਂ ਓਏ ਮਾਂ ਮਾਰਗੀ ਵੇ ਮੇਰੀ ਨਾੜ ਤੇ ਨਾੜ ਚੜਗੀ ਵੇ ਵੇ ਜੱਸੀ ਦੇ ਗੱਲ ਨੂੰ ਸਾਥ ਨੋ ਵੇ ਠੀਕ ਗੱਲਵਾਦਿਓ ਬੰਦਾ ਸਾਰੀ ਦਿਹਾੜੀ ਕੰਮਾਂ ਜੀ ਬੰਦਾ ਫਿਰਦਾ ਵੇ ਸਾਡੇ ਸ਼ਹਿਨਾਨੀਆਂ ਹੈ ਚੰਗੇ ਸ਼ੈਂਪੂ ਚੰਗੇ ਕੰਡੀਸ਼ਨਰ ਚੰਗੀਆਂ ਸਾਬਣਾਂ ਲਾਉਂਦੀਆਂ ਨੇ ਹਾਂ ਉੜਦੁਨੇ ਤੱਕ ਮਿੱਤੋ ਮਾਰ ਲਿਆ ਜਾਂਦੀ ਸਾਡੇ ਪਿੰਡ ਵਾਲਿਆਂ ਨੂੰ ਕਿਹੜੇ ਕੰਮ ਚੱਲਦੇ ਜਾਂ ਹੁੰਦੇ ਆ ਇਹ ਤਾਂ ਹਫਤੇ ਬਾਅਦ ਨਾਉਂਦੀਆਂ ਕੰਦ ਤੋਂ ਦੀ ਆਵਾਜ਼ ਮਾਰ ਕੇ ਪੁੱਛਣ ਦੀਆਂ ਗਵਾਂਡਾਂ ਨੂੰ ਕੀ ਬੜੇ ਕਰਦੇ ਬੁੜੀ ਅੱਜ ਬੋਤ ਬਾਰਾ ਮੈਂ ਕੇਸੀ ਨਾ ਨਾ ਠੀਕਾ ਇੱਥੇ ਇੱਕ ਸਾਡਾ ਜਾਨ ਦੋਸਤ ਖੜਾ ਉਹਦੀ ਬੇਬੇ ਦਾ ਭਾਂਡੇ ਮਾਂਜ ਨਾਲ ਸਾਪਣ ਵਾਲੀ ਰਾ ਲੈਂਦੀ ਐ ਸਾਨੂੰ ਇਹਨਾਂ ਨਹੀਂ ਪਤਾ ਵੀ ਗੁਰੂਸ ਜਿਹੜਾ ਚੱਲਦਾ ਕੰਮ ਚਲਾਉਂਦੇ ਆ ਸੀ ਵੇ ਆ ਸਾਡੇ ਸ਼ਹਿਰਾਂ ਵਾਲੇ ਮੈਨੂੰ ਨਵੀਂ ਗੱਡੀ ਲੈ ਕੇ ਆਉਂਦੇ ਆ ਤੇ ਆਪਦੀ ਵਾਈਫ ਨੂੰ ਦਿਖਾਉਂਦੇ ਆ ਵਾਈਫ ਪਤਾ ਕੀ ਕਹਿੰਦੀ ਆ ਕੀ ਕਹਿੰਦੀ ਆ ਜਾਨੂ ਹਮ ਲੌਂਗ ਡਰਾਈਵ ਪਰ ਚੱਲੇ ਸਾਡੇ ਪਿੰਡਾਂ ਵਾਲੇ ਜਦੋਂ ਗੱਡੀ ਲੈ ਕੇ ਆਉਂਦੇ ਆ ਭਗਵਾਨ ਨੂੰ ਕਹਿਣਗੇ ਭਗਵਾਨ ਗੱਡੀ ਨਵੀਂ ल्याਉਂਦੀ ਭਗਵਾਨ ਪਾਤਸ਼ਾਹ ਪੱਥੀ ਜਾਂਦੀ ਹੁੰਦੀ ਹੁੰਦੀ ਆ ਵੇ ਤੇਰਾ ਬਹਿ ਗਿਆ ਮੇਰਾ ਵੇ ਤੇ ਕਰਤਾ ਚਾ ਕੇ ਗੱਡੀ ਲਿਆਇਆ ਪਰ ਉਂਟੀ ਕਾਪਰ ਦਾ ਨਕਸ਼ਾ ਬਣਾਉਂਦੀਆਂ ਬਾਗਲੀ ਤੇ ਵੇ ਆਹਾ ਸਾਡੇ ਸ਼ਹਿਰਾਂ ਨੇ ਜਵਾਕ ਜਦੋਂ ਛੁੱਟੀਆਂ ਹੁੰਦੀਆਂ ਇਹਨਾਂ ਨੂੰ ਮੰਮੀ ਪਾਪਾ ਦਾ ਪਤਾ ਕੀ ਪਲਾਨ ਕਰਦੇ ਆ ਕੀ ਮੰਮੀ ਪਾਪਾ ਹਮ ਕੁਲੂ ਮਨਾਰੀ ਚਲੇ ਤੇ ਉੱਚੀ ਪਹਾੜੀ ਤੇ ਜਾ ਕੇ ਪਤਾ ਕੀ ਕਹਿੰਦੇ ਆ ਕੀ ਕਹਿੰਦੇ ਆ ਉਹ ਦੇਖੋ ਪਾਪਾ ਗਾਡੀ ਦੀ ਥੋੜੀ ਜੀ ਛੋਟੀ ਜੀ ਲੱਗ ਰਹੀ ਹੈ ਸਾਡੇ ਪਿੰਡਾਂ ਵਾਲੇ ਕਲਸ਼ ਨੇ ਐਡੇ ਹੁੰਦੇ ਆ ਇਹਨਾਂ ਨੂੰ ਕੋਈ ਲੈ ਕੇ ਨਹੀਂ ਜਾਂਦਾ ਇਹਨਾਂ ਦੀ ਇੱਕੋ ਹੀ ਜੱਲ ਹੁੰਦੀ ਆ ਬੀਬੀ ਐਤ ਦੇ ਨਾਲ ਛੁੱਟੀਆਂ ਤੇ ਮਾਮੇ ਕੇ ਪਿੰਡ ਜਾਵਾਂਗੇ ਹਾਂ ਆ ਥੋੜੇ ਸ਼ਹਿਰਾਂ ਵਾਲੇ ਜਵਾਕ ਲੋ ਡਰ ਲੱਗ ਰਿਹਾ ਹੈ ਸਾਡੇ ਪਿੰਡ ਵਾਲੇ ਤਾਂ ਬਾਂਦਰ ਨੂੰ ਦੇਖ ਕੇ ਕਹਿੰਦੇ ਬੁੜਿਆ ਲਾਈਨ ਤੇ ਗੱਡੀ ਸਾਈਡ ਤੇ ਬਾਂਦਰ ਮਗਰ ਡੜਾ ਚਾ ਕੇ ਪੈ ਜਾਂਦੇ ਆ ਬਾਂਦਰ ਵੀ ਸੋਚਦਾ ਭੱਜਿਆ ਨਾ ਸਾਣੀ ਮੈਥੋਂ ਘੜੀ ਨਸਲ ਕਿਹੜੀ ਆ ਤੁਹਾਡੇ ਪਿੰਡ ਵਾਲੇ ਤਾਂ ਉਹ ਦੂਜੀ ਜਗ੍ਹਾ ਤੇ ਜਾ ਕੇ ਕਹਿੰਦੇ ਨੇ ਉਹ ਗਾਡੀ ਕਿੰਨੀ ਛੋਟੀ ਸੀ ਲੱਗ ਰਹੀ ਆ ਹਾਂ ਝੂਠੋ ਸਾਡੇ ਪਿੰਡ ਵਾਲੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਕੋਈ ਗੱਲ ਕਹਿੰਦੇ ਆ ਲਕੀ ਹਾਂ ਥੂ ਪਹਿਲਾਂ ਤੇਰਾ ਥੋਕ ਥੱਲੇ ਜਾਂਦਾ ਕਿ ਮੇਰਾ ਓਏ ਇਹ ਆ ਸਾਡੇ ਸ਼ਹਿਰ ਵਾਲੇ ਪਹਿਲੀ ਗੱਲ ਅਫਸੋਸ ਕਰਕੇ ਜਾਂਦੇ ਨਹੀਂ ਜਾਂ ਜਾਂ ਵੀ ਬਲਕ ਪਤਾ ਕਿਵੇਂ ਕਰਦੇ ਅਫਸੋਸ ਹਾਂ ਅਫਸੋਸ ਹੈ ਭੈਣ ਜੀ ਬਹੁਤ ਮਾੜਾ ਹੋਇਆ ਤੇ ਛੇਕ ਵੀ ਮਾਰਨੇ ਨੂੰ ਪਤਾ ਕਿਵੇਂ ਮਾਰਦੇ ਨੇ ਛੇਕ ਟੜ ਗਿਆ ਮੈਂ ਟੜ ਗਿਆ ਜਦੋਂ ਭਾਈ ਸਾਹਿਬ ਨੇ ਦੁਬਾਰਾ ਹੋਕਾ ਦਿੱਤਾ ਵੀ ਸਰਕਾਰ ਨੇ ਐਲਾਨ ਕਰਿਆ ਜਿਹਦੇ ਪੰਜ ਜ਼ਿਵਾਗਾਂ ਨੂੰ ਜ਼ਮੀਨ ਦਾ ਮਰੱਭਾ ਮਿਲੂ ਪੱਟੀਆਂ ਭੂਡੋ ਸਪੀਟਾਂ ਕਰ ਲੋ ਫੇਰ ਔਰ ਸਾਰੀ ਮਖਾ ਭਾਗਵਾਨ ਨੇ ਸਰਕਾਰ ਨੇ ਐਲਾਨ ਕਰਤਾ ਜਿਹਦੇ ਪੰਜ ਜ਼ਿਵਾਗਾਂ ਨੂੰ ਜ਼ਮੀਨ ਦਾ ਮਰੱਭਾ ਮਿਲੂ ਹਾਂ ਮੈਨੂੰ ਕਹਿੰਦੀ ਤੂੰ ਕਿਉਂ ਟੜਿਆ ਫਿਰਦਾ ਆਪਣੇ ਤੇ ਤਿੰਨ ਹਾਂ ਕਹਿੰਨਾ ਫੇਰ ਮਖਾ ਇਹਨੇ ਸਮਝ ਭਾਲੇ ਨੂੰ ਇਹ ਜਿਹੜੇ ਗਵਰਨਰਾਂ ਦੇ ਦੁਆਫਟਰੋਂ ਵੀ ਆਪਣੇ ਹੀ ਐ ਉਹ ਕਾ ਇਕੱਲੇ ਨੇ ਨਹੀਂ ਸੁਣਿਆ ਜਿਹਦੇ ਸੀਗੇ ਸਿਆਣ ਕੇ ਲੈ ਗਿਆ ਬੱਸ ਤੁਮਾਰੀ ਲਈ ਕੋਈ ਤੇਰਾ ਟੈਂਪੜਾ ਬਾਰਕ ਮੇਰੀ ਗੱਲ ਸੁਣਾ ਹਾਂ ਦੇਖ ਲੈ ਸੁ ਜਣਾ ਸਾਰਨਾ ਸਜੀਆਂ ਤਾਂ ਗਿਆ ਕਰਦੀਆਂ ਆ ਵੇ ਮੈਨੂੰ ਵੀ ਸੁਝਾ ਦਿਆ ਕਰ ਮਾੜਾ ਮੋਟਾ ਮੈਂ ਤੈਨੂੰ ਕੀ ਹੋਇਆ ਆ ਦੇਖ ਲੈ ਪੈਰ ਤਾਂ ਹੈਗੇ ਵਿੱਚ ਝਾਂਜਰਾ ਹੈ ਨਹੀਂ ਹੈ ਨਹੀਂ ਮੇਰੇ ਹੱਥ ਤਾਂ ਹੈਗੇ ਵਿੱਚ ਬੰਗਾ ਹੈ ਨਹੀਂ ਹੈ ਨਹੀਂ بیا ਮੇਰੇ ਗਲਤਾ ਹੈਗਾ ਵਿੱਚ ਗਾਨੀ ਹੈ ਨਹੀਂ ਹੈ ਨਹੀਂ